ਮੈਨੂੰ ਇਹ ਦੱਸੋ ਕਿ ਰਾਣਾ ਆਪਣੇ ਆਪ ਨੂੰ ਸਭ ਤੋਂ ਵੱਧ ਬੁਨਿਆਦੀ ਤੌਰ ਤੇ ਕੀ ਮੰਨਦਾ ਹੈ? ਪੋਲੀਟੀਸ਼ੀਅਨ, ਕਿਸਾਨ, ਕਾਰੋਬਾਰੀ, ਧਨਾਢ, ਕੀ ਮੰਨਦਾ ਹੈ? ਰਾਣੇ ਦੇ ਅੰਦਰ ਫੀਲਿੰਗ ਕੀ ਆਉਂਦੀ ਹੈ ਜਦੋਂ ਚੌੜੇ ਹੋ ਕੇ ਕੁਰਸੀ ਤੇ ਬਹਿੰਦੇ, ਮੁੱਛ ਤੇ ਹੱਥ ਜਾਂਦਾ ਉਦੋਂ?
ਯਾਰ, ਜਦੋਂ ਮੈਂ ਖੇਤਾਂ ਦੇ ਵਿੱਚ ਦੀ ਲੰਘਦਾ ਨਾ, ਫਿਰ ਮੁੱਛ ਤੇ ਹੱਥ ਜਾਂਦਾ, ਮਜ਼ਾ ਆਉਂਦਾ ਕਿ ਯਾਰ ਆਹ ਖੇਤੀ ਆ।
ਅੱਛਾ, ਹਾਂ
ਹੁਣ ਮੈਂ ਕੱਲ ਵੀਡੀਓ ਤੇ ਆਪਣੇ ਯੂਪੀ ਗੰਨਾ ਦੇਖ ਰਿਹਾ ਸੀਗਾ ਡਿੱਗਣ ਵਾਲਾ। ਮੈਂ ਮੁਨਸ਼ੀ ਨੂੰ ਕਿਹਾ, ਮੈਂ ਯਾਰ ਇਹ ਕਿਉਂ? ਮੈਨੂੰ ਕਿਸੇ ਨੇ ਵੀਡੀਓ ਭੇਜੀ, ਉਹ ਕਹਿੰਦਾ ਇਹਨੂੰ ਮਿੱਟੀ ਨਹੀਂ ਚੜਾਈ।
ਹੂੰ
ਸੋ ਇੱਥੇ ਬੈਠੇ ਮੁੱਛਾਂ ਨੂੰ ਤਾਅ ਦੇ ਰਿਹਾ ਸੀਗਾ। ਲੇਕਿਨ ਜਦੋਂ ਤੁਸੀਂ ਰਾਜਨੀਤੀ ਤੇ ਵਪਾਰ ਕਰਨਾ, ਭਾਵੇਂ ਮੁੱਛ ਹੋਵੇ, ਲੇਕਿਨ ਤੁਸੀਂ ਇਹ ਨਹੀਂ ਕਹਿ ਸਕਦੇ ਮੇਰੀ ਮੁੱਛ ਹੈ।
ਹਾਂ,
ਦੇਖੋ, ਰਾਣਾ ਜਿਹੜਾ ਧਨਾਢ ਲੋਕ ਬੜਾ ਕੁਝ ਮੇਰੇ ਬਾਰੇ ਬੋਲਦੇ ਆ। ਰਾਣਾ ਹਰ ਬੰਦੇ ਨਾਲ, ਦੇਖੋ ਅਮੀਰ ਤਾਂ ਹੋ ਸਕਦਾ ਮੇਰੇ ਨਾਲ ਇਹਨਾਂ ਗੱਲਾਂ ਤੇ ਗੁੱਸੇ ਹੋਵੇ ਜਿਹੜੀਆਂ ਮੈਂ ਕਰ ਰਿਹਾ, ਪ੍ਰਾਪਰਟੀ ਵਾਲੇ ਸਾਰੇ ਨਾਰਾਜ਼ ਹੋ ਗਏ ਹੋਣੇ ਆ, ਲੇਕਿਨ ਗਰੀਬ ਜਨਤਾ ਔਰ ਆਮ ਲੋਕ, ਆਮ ਕਿਸਾਨ ਔਰ ਖਾਸ ਤੌਰ ਤੇ ਯੂਥ ਵੀ ਆਪਣੇ ਨਾਲ ਮੁਹੱਬਤ ਕਰਦਾ, ਉਹ ਇਜ਼ਹਾਰ ਕਰਦੇ ਆ ਕਿ ਵੀ ਰਾਣੇ ਤੇਰੇ ਨਾਲ ਆਹ ਰੀਲ ਪਾਉਣੀ ਆ।
ਹੂੰ ਉਹ
ਬਾ ਰਾਣਾ ਤਾਂ ਇਸੇ ਆ।
ਅਸਲ 'ਚ ਰਾਣਾ ਰਾਣਾ ਜੀ, ਉਹ ਜਿਹੜੀ ਤੁਸੀਂ ਗੱਲ ਕੀਤੀ ਨਾ ਵੀ ਹਰ ਵੇਲੇ ਮੁੱਛ ਤੇ ਹੱਥ ਨਹੀਂ ਰਹਿੰਦਾ, ਉਹ ਤਾਂ ਵਿਧਾਨ ਸਭਾ 'ਚ ਵੇਖ ਹੀ ਲਿਆ ਤੇ ਤੁਸੀਂ ਮੁੱਖ ਮੰਤਰੀ ਨੂੰ ਟਕੋਰ ਲਾਈ ਸੀ ਵੀ ਤੇਰੇ ਨਾਲ ਗੱਲਾਂ 'ਚ ਨਹੀਂ ਜਿੱਤਿਆ ਜਾਣਾ। ਤੁਹਾਨੂੰ ਪਤਾ ਹੈ ਕਿਹੜਾ ਬਟਨ ਕਿੱਥੇ ਦੱਬਣਾ ਹੈ।
ਦੇਖੋ ਜੀ, ਗੱਲ ਇਹ ਆ, ਮੌਕਾ ਹਰ ਬੰਦੇ ਨੂੰ ਮਿਲਦਾ ਔਰ ਹਮੇਸ਼ਾ ਆਕੜ ਕੇ ਕੰਮ ਨਹੀਂ ਹੋ ਸਕਦਾ, ਹਮੇਸ਼ਾ ਹੱਥ ਜੋੜ ਕੇ ਕੰਮ ਨਹੀਂ ਹੋ ਸਕਦਾ।
ਹੂੰ
ਸੋ ਸਮੇਂ ਸਮੇਂ ਨਾਲ ਜਿਹੜੀ ਚੀਜ਼ ਲਾਗੂ ਹੁੰਦੀ ਹੋਵੇ ਕਰ ਲੈਣੀ ਚਾਹੀਦੀ ਹੈ।
ਇੱਕ ਰਾਣਾ ਜੀ, ਵਿਧਾਨ ਸਭਾ ਦੇ ਵਿੱਚ ਨਾ ਤੁਹਾਨੂੰ ਅਕਾਲੀਆਂ ਦੇ ਰਾਜ ਵਿੱਚ ਵੀ ਦੇਖਿਆ, ਜਾਂ ਤੁਹਾਡਾ ਬਿਕਰਮ ਸਿੰਘ ਮਜੀਠੀਆ ਦੇ ਨਾਲ ਉਹ ਜਿਹੜਾ ਕੰਮ ਹੋਇਆ ਸੀਗਾ, ਤੁਸੀਂ ਸਮਝਦੇ ਹੋ ਉਸ ਗੱਲ ਨੂੰ। ਹੁਣ ਭਗਵੰਤ ਮਾਨ ਉਹਨਾਂ ਹੈਗੇ ਨੇ, ਉਹ ਤੁਹਾਨੂੰ ਪੂਰੀ ਇੱਜ਼ਤ ਦੇ ਦਿੰਦੇ ਨੇ, ਉਹ ਕਹਿੰਦੇ ਨੇ ਉਹਨੂੰ ਬਾਪੂ ਨੂੰ ਕਿੱਦਾਂ ਰੋਕੀਏ। ਔਰ ਉਸ ਤੋਂ ਬਾਅਦ ਤੁਸੀਂ ਜਿਹੜੀ ਆਪਣੀ ਗੱਲ ਕਰਦੇ ਹੋ ਉਹ ਪੁਰਜ਼ੋਰ ਤਰੀਕੇ ਨਾਲ ਕਰਦੇ ਹੋ, ਪਰ ਭਗਵੰਤ ਮਾਨ ਉਹਨਾਂ ਦਾ ਹਮਲਾ ਜਦ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਹੁੰਦਾ, ਉਹਦੇ ਵਿੱਚ ਤੁਸੀਂ ਆਪਣੇ ਐਲਓਪੀ ਨੂੰ ਬਚਾਉਣ ਵਾਸਤੇ ਅੱਗੇ ਨਹੀਂ ਆਉਂਦੇ।
ਦੇਖੋ, ਗੱਲ ਇਹ ਆ ਕਿ ਹਰੇਕ ਦਾ ਆਪਣਾ ਆਪਣਾ ਸਟਾਈਲ ਆ। ਚੁੱਭਵੀਆਂ ਗੱਲਾਂ ਅਸੀਂ ਵੀ ਕਰਦੇ ਆ। ਅਸੀਂ ਜੇ ਕੋਈ ਗੱਲ ਰੱਖਦੇ ਆ ਤੇ ਪਹਿਲੀ ਗੱਲ ਹੈ ਕਿ ਵੀ ਫੈਕਟਸ ਐਂਡ ਫਿਗਰਸ ਦੇ ਉੱਤੇ ਗੱਲ ਕਰੋ, ਔਰ ਜੇ ਠੋਕਣਾ ਸਰਕਾਰ ਨੂੰ ਜਾਂ ਕਿਸੇ ਇੰਡੀਵਿਜੂਅਲ ਨੂੰ ਤੇ ਉਹ ਅਖੀਰਲੀਆਂ ਦੋ ਲਾਈਨਾਂ 'ਚ ਠੋਕੋ ਤਾਂ ਕਿ ਤੁਹਾਡੀ ਗੱਲ ਤੱਕ ਰੱਖੀ ਜਾਵੇ। ਗੱਲ ਰੱਖੀ ਨਹੀਂ ਜਾਂਦੀ, ਰੌਲਾ ਪਹਿਲਾਂ ਪੈ ਜਾਂਦਾ। ਸੋ ਇਹ ਗੱਲਾਂ ਅਵੋਇਡ ਕਰਨੀਆਂ ਚਾਹੀਦੀਆਂ ਔਰ ਮਾਹੌਲ ਵਿਧਾਨ ਸਭਾ ਦੇ ਵਿੱਚ ਬਹੁਤ ਸੁਖਾਵਾਂ ਹੋਣਾ ਚਾਹੀਦਾ ਤਾਂ ਕਿ ਵੋਟਰ ਜਿਹੜੇ ਕਹਿਣ ਚਲੋ ਮੈਨੂੰ ਮਾੜਾ ਕਹਿ ਦੇਣ, ਆਮ ਆਦਮੀ ਪਾਰਟੀ ਨੂੰ ਚੰਗਾ ਕਹਿਣ, ਆਮ ਆਦਮੀ ਪਾਰਟੀ ਨੂੰ ਮਾੜਾ ਕਹਿਣ, ਪ੍ਰਤਾਪ ਸਿੰਘ ਬਾਜਵਾ ਨੂੰ ਚੰਗਾ ਕਹਿਣ। ਦੇਖੋ, ਇਹ ਤਾਂ ਤੁਸੀਂ ਕਿਵੇਂ ਆਪਣੇ ਆਪ ਨੂੰ ਪ੍ਰੋਜੈਕਟ ਕਰਨਾ, ਕਿੱਦਾਂ ਤੁਸੀਂ ਗੱਲ ਰੱਖਣੀ। ਵਿਧਾਨ ਸਭਾ 'ਚ ਕੋਈ ਅਸੀਂ ਲੜਨ ਲਈ ਨਹੀਂ ਲੋਕਾਂ ਨੇ ਭੇਜੇ ਸਾਨੂੰ, ਜੇ ਲੋਕ ਵਿਧਾਨ ਸਭਾ 'ਚ ਲੋਕਾਂ ਨੂੰ ਭੇਜਿਆ ਤਾਂ ਪੰਜਾਬ ਦੀ ਗੱਲ ਕਰਨ ਨੂੰ ਭੇਜਿਆ। ਸੋ ਇਹਨਾਂ ਕੁ ਕਰ ਲਈਏ, ਆ ਸਵਾ ਸਾਲ ਰਹਿ ਗਿਆ। ਹਾਂ, ਜੇ ਆਪੋਜੀਸ਼ਨ ਕੋਈ ਗੱਲ ਕਹਿੰਦੀ ਆ, ਉਹਨੂੰ ਸੁਣਨ ਦਾ ਮਾਦਾ ਜ਼ਰੂਰ ਚਾਹੀਦਾ, ਔਰ ਉਹਨੂੰ ਕ੍ਰਿਟਿਸਿਜ਼ਮ ਨੂੰ ਹੈਲਦੀ ਕ੍ਰਿਟਿਸਿਜ਼ਮ ਮੰਨ ਕੇ ਸੁਧਾਰ। ਜੇ ਮੰਨ ਲਓ ਆ ਲੈਂਡ ਪੂਲਿੰਗ ਦੀ ਬਹਿਸ ਵਿਧਾਨ ਸਭਾ 'ਚ ਕੀਤੀ ਹੁੰਦੀ ਤਾਂ ਸਰਕਾਰ ਨੂੰ ਅੱਜ ਮੂੰਹ ਦੇਖਣਾ ਪੈਂਦਾ ਇਸ ਇਸ ਦਿਨ ਦਾ ਕਿ ਸਾਰੇ ਬੰਨੇ ਵਿਰੋਧ ਹੋ ਰਿਹਾ। ਜਦ ਤਾਈਂ ਅਸੀਂ ਡਿਸਕਸ਼ਨ ਓਪਨਲੀ ਨਹੀਂ ਕਰਾਂਗੇ ਕਿ ਯਾਰ ਇਹ ਲੋਕਾਂ ਦੇ ਹਿੱਤ 'ਚ ਹੈ, ਲੋਕਾਂ ਦੇ ਖਿਲਾਫ ਹੈ, ਤੇ ਅਸੀਂ ਇਹਨੂੰ ਆਪਣੀ ਬੇਇੱਜ਼ਤੀ ਸਮਝੀਏ ਕਿ ਸਾਡੀ ਸਾਡੀ ਪਾਲਿਸੀ ਨੂੰ ਇਹ ਰੱਦ ਕਰ ਰਹੇ ਆ। ਨੋ, ਜੋ ਕੁਝ ਕਰਨਾ ਪੰਜਾਬ ਹਿੱਤ, ਪੰਜਾਬ ਦੇ ਲੋਕਾਂ ਦੇ ਹਿੱਤ 'ਚ ਕਰਨਾ, ਤੇ ਉਹਦੀ ਡਿਬੇਟ ਕਰਾਓ। ਡਿਬੇਟ ਕੋਈ ਕਰਾਉਂਦਾ ਨਹੀਂ।
ਭਾਸਕਰ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਨਾ ਵੀ ਜਦੋਂ ਭਗਵੰਤ ਮਾਨ ਕਹਿੰਦੇ ਵੀ ਬਾਪੂ ਜੀ, ਇੱਜ਼ਤ ਦੇਣ ਦੇ ਹੋਰ ਵੀ ਤਰੀਕੇ ਹੁੰਦੇ ਆ, ਬੰਦੇ ਨੂੰ ਜ਼ਰੂਰ ਬੁੜਾ ਕਰਕੇ ਦਿਖਾਉਣਾ ਠੀਕ ਆ, ਇਹ ਬਹੁਤਾ ਰੰਗ ਰੁੰਗ ਕਾਲਾ ਨਹੀਂ ਦਾੜੀ ਨੂੰ ਕਰਦੇ ਦਾ ਮਤਲਬ ਰਾਣਾ ਜੀ ਕਿਤੇ ਬੁੜੇ ਥੋੜਾ ਹੋ ਗਏ। ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿਤੇ ਦੌੜ ਦੌੜ ਇਹਨਾਂ ਨਾਲ ਲਾ ਕੇ ਦੇਖ ਲਿਓ, ਅੰਦਰੋਂ ਖਿੱਚਦੇ ਵੀ ਹੁੰਦੇ ਆ ਯਾਰ, ਸ਼ਰੇਆਮ ਬਾਪੂ ਕਹੀ ਜਾਂਦੇ ਆ। ਚਲੋ ਖੈਰ, ਆਪਾਂ ਇਤਿਹਾਸਾ ਠੱਠਾ। ਰਾਣਾ ਜੀ, ਭਾਸਕਰ ਸਾਹਿਬ ਸਵਾਲ ਪੁੱਛਣ ਇਸ ਤੋਂ ਪਹਿਲਾਂ ਮੇਰਾ ਸਵਾਲ ਹੈ ਤੁਹਾਨੂੰ, ਤੁਸੀਂ ਪੱਟ ਤੇ ਥਾਪੀ ਮਾਰ ਕੇ ਮੁੰਡਾ ਜਿਤਾ ਲਿਆ, ਮੁੰਡਾ ਤੁਹਾਡਾ ਸਿਆਣਾ ਤੇ ਪਿਓ ਪੁੱਤ ਦੀ ਮੈਂ ਯਾਰੀ ਵੀ ਦੇਖੀ ਆ ਇੱਕ ਅੱਧ ਮੌਕੇ ਤੇ। ਤੁਸੀਂ ਸਾਰਾ ਟੱਬਰ ਜਦੋਂ ਬਹਿੰਦੇ ਹੋ ਤਾਂ ਤੁਸੀਂ ਗੱਲ ਆਪਣੇ ਬਿਜ਼ਨਸ ਦੀ ਹੋਵੇ, ਉਹ ਵੀ ਤੁਸੀਂ ਕਿਵੇਂ ਅੱਗੇ ਵਧਣਾ, ਸਟੇਟ ਦੀ ਹੋਵੇ, ਤੁਹਾਡੀਆਂ ਬਹਿਸਾਂ ਬੜੀਆਂ ਇਸੇ ਦੁਆਲੇ ਫੋਕਸ ਹੁੰਦੀਆਂ ਨੇ ਕਿ ਅੱਗੇ ਕੀ ਹੈ, ਕਿਵੇਂ ਹੈ। ਤੁਸੀਂ ਪਹਿਲਾਂ ਮੈਨੂੰ ਇਹ ਕਹਿ ਕੇ ਰੋਕਤਾ ਸੀਗਾ ਕਿ ਜਿਨ੍ਹਾਂ ਦੇ ਤਲੁਕਾਤ ਨਹੀਂ, ਯਾਰੀਆਂ ਨਹੀਂ ਨੇ, ਉਹਨਾਂ ਦੇ ਵੀ ਕਾਰੋਬਾਰ ਚੱਲਦੇ ਆ। ਗੱਲ ਕਾਰੋਬਾਰ ਦੀ ਨਹੀਂ ਹੈ, ਗੱਲ ਤਾਂ ਇਹ ਹੈ ਕਿ ਤੁਸੀਂ ਐਜ ਏ ਪੋਲੀਟੀਸ਼ੀਅਨ ਆਪਣੇ ਆਪ ਨੂੰ ਸਥਾਪਿਤ ਕੀਤਾ, ਲੇਕਿਨ ਐਜ ਏ ਪੋਲੀਟੀਸ਼ੀਅਨ ਤੁਹਾਡੇ 'ਚ ਲਚਕ ਘੱਟ ਹੈ ਜਾਂ ਕਾਫੀ ਹੈ? ਆਹ ਕਾਂਗਰਸ ਦੀ ਲੜਾਈ ਜਿਹੜੀ ਹੈ ਤੁਹਾਡੇ ਉੱਥੇ ਸੁਲਤਾਨਪੁਰ ਲੋਧੀ ਤੋਂ ਸ਼ੁਰੂ ਹੋਈ ਹੈ ਇਸ ਵਾਰੀ। ਮੁੰਡੇ ਤੁਹਾਡੇ ਦੇ ਸਮਾਨਾਂਤਰ ਜਾ ਕੇ ਨਵਤੇਜ ਚੀਮੇ ਨੂੰ ਤੁਹਾਡੇ ਸਾਰੇ ਘਾਗ ਇਕੱਠੇ ਹੋ ਗਏ, ਬਾਜਵਾ ਵੀ ਹੋ ਗਿਆ, ਵੜਿੰਗ ਵੀ ਹੋ ਗਿਆ, ਈਵਨ ਸੁੱਖੀ ਰੰਧਾਵਾ ਵੀ ਚਲੇ ਗਿਆ। ਤੇ ਮੈਨੂੰ ਲੱਗਦਾ ਦੁੱਖ ਇਸ ਗੱਲ ਦਾ ਸੀ ਵੀ ਜਿਹੜਾ ਤੁਸੀਂ ਨਿਊਜ਼ ਅਠਾਰਾਂ ਦੇ ਸਟੂਡੀਓ 'ਚ ਬਹਿ ਕੇ ਉਹ ਕੱਟ ਆਊਟ ਸੀ ਉਹਦੇ ਵੱਲ ਇਸ਼ਾਰਾ ਕੀਤਾ ਸੀ, ਮੁਸਕਾਨ ਬੜੀ ਫੇਕ ਹੈ। ਮੈਨੂੰ ਲੱਗਦਾ ਇਹ ਛੇੜੀ ਗੱਲ ਤੁਸੀਂ, ਗੱਲ ਵਾਹਵਾ ਵੱਡੀ ਹੋ ਗਈ, ਹੁਣ ਤਾਂ ਬਘੇਲ ਹੋਣੀ ਵੀ ਨੱਪਦੇ ਫਿਰਦੇ ਨੱਪੀ ਨਹੀਂ ਜਾਂਦੀ। ਕਿਵੇਂ ਸੋਚਦੇ ਹੁੰਦੇ ਅੰਦਰੇ?
ਦੇਖੋ ਜੀ, ਗੱਲ ਆ ਪਾਰਟੀ 'ਚ ਮੰਥਨ ਹੋਣਾ ਚਾਹੀਦਾ ਕਿ ਯਾਰ ਆਹ ਜੰਗ ਅਸੀਂ ਕਿਉਂ ਜਿੱਤੇ, ਕਾਰਨ ਕੀ ਸੀਗੇ, ਕੀ ਸਾਡੇ ਓਪੋਨੈਂਟ ਦੀ ਕਮੀ ਸੀ ਜਾਂ ਸਾਡੀ ਖਾਸੀਅਤ ਸੀ, ਆਹ ਅਸੀਂ ਹਾਰੇ ਤੇ ਕਿਉਂ ਹਾਰੇ, ਇਹ ਅਗਲੀ ਵਾਰ ਜਿੱਤਣ ਲਈ ਸਾਨੂੰ ਕਿਹੜੀ ਕਿਹੜੀ ਜਿਹੜੀ ਹਾਰ ਦਾ ਸਾਹਮਣਾ ਪਿਆ। ਮੂਲਾਂਕਨ ਤਾਂ ਹਰ ਹਰ ਇਲੈਕਸ਼ਨ ਦਾ ਤੇ ਹਰ, ਚਾਹੇ ਉਹ ਕਾਰਪੋਰੇਸ਼ਨ ਦੀ ਹੋਵੇ, ਚਾਹੇ ਉਹ ਐਮਐਲਏ ਦੀ ਹੋਵੇ, ਚਾਹੇ ਐਮਪੀ ਦੀ ਹੋਵੇ ਜਾਂ ਸਰਪੰਚੀਆਂ ਪੰਚੀਆਂ ਦੀ ਹੋਵੇ, ਇਹਨਾਂ ਦਾ ਮੂਲਾਂਕਣ ਤਾਂ ਕਰਨਾ ਬਣਦਾ। ਤੇ ਸਾਡੀ ਪਾਰਟੀ ਮਹਾਨ ਆ, ਅੰਦਰ ਬਹਿ ਕੇ ਸਾਨੂੰ ਅਲਾਓ ਕਰਦੀ ਆ। ਕਿਤੇ ਕਿਤੇ ਉੱਨੀ ਇੱਕੀ ਹੋ ਜਾਂਦਾ, ਉਹ ਚਲੋ ਇਹ ਇਹ ਸੁਭਾਵਿਕ ਆ, ਇਹ ਪੰਜਾਬ ਦਾ ਖੂਨ ਹੀ ਇਹੋ ਜਿਹਾ, ਹੁਣ ਸਾਡਾ ਕਸੂਰ ਥੋੜੀ ਨਾ। ਲੇਕਿਨ ਫਿਰ ਵੀ ਉਹਦੇ ਬਾਵਜੂਦ ਸਾਰੇ ਹਾਈ ਕਮਾਂਡ ਦੀ ਗੱਲ ਮੰਨਣ ਨੂੰ ਤਿਆਰ ਹੈ, ਕੋਈ ਹਾਈ ਕਮਾਂਡ ਤੋਂ ਉੱਪਰ ਨਹੀਂ। ਉਹ ਜਿੱਥੇ ਕਿਤੇ ਹਾਈ ਕਮਾਂਡ ਤੋਂ ਵੀ ਚੂਕ ਹੋਈ ਹੋਊਗੀ, ਹੋ ਜਾਂਦੀ ਆ, ਕੰਮ ਕਰਦਿਆਂ ਹੋ ਜਾਂਦੀ ਆ, ਤੇ ਉੱਥੇ ਨੁਕਸਾਨ ਕਾਂਗਰਸ ਦਾ ਹੀ ਹੋਇਆ।
ਭਾਸਕਰ ਸਾਹਿਬ,
ਗੱਲ ਤੇ ਤੁਹਾਡੀ ਠੀਕ ਹੈ ਰਾਣਾ ਜੀ। ਅੱਜ ਕੱਲ੍ਹ ਲਗਾਤਾਰ ਪੰਜਾਬ ਦੇ ਕਾਂਗਰਸ ਦੇ ਲੀਡਰ ਦਿੱਲੀ ਵੱਲ ਤੁਰੇ ਪਏ ਨੇ ਔਰ ਉੱਥੇ ਬਘੇਲ ਸਾਹਿਬ ਇੱਕ ਕਮਰੇ 'ਚ ਬੈਠੇ ਹੋਏ ਨੇ, ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਹਰ ਇੱਕ ਨੂੰ ਦੇ ਰਹੇ ਨੇ ਔਰ ਸਾਰੇ ਆਪਣੇ ਆਪਣੇ ਸੁਜੈਸ਼ਨ ਦੇ ਰਹੇ ਨੇ। ਤੁਸੀਂ ਵੀ ਉੱਥੇ ਆਪਣੇ ਸੁਜੈਸ਼ਨ ਦੇ ਕੇ ਆਏ ਹੋ ਕਿ ਕਾਂਗਰਸ ਨੂੰ ਕਿੱਦਾਂ ਸਟਰੋਂਗ ਕੀਤਾ ਜਾਂਦਾ ਹੈ। ਐਲਓਪੀ ਤੁਹਾਡੇ ਜਿਹੜਾ ਜਿਨ੍ਹਾਂ ਦੀ ਇਸ ਵਕਤ ਬਘੇਲ ਸਾਹਿਬ ਨੂੰ ਸਲਾਹ ਦੀ ਜ਼ਰੂਰਤ ਸੀਗੀ, ਉਹ ਆਸਟ੍ਰੇਲੀਆ ਗਏ ਹੋਏ ਨੇ। ਐਦਾਂ ਦੇ ਮੌਕੇ ਦੇ ਵਿੱਚ ਕੀ ਇਹ ਜਿਹੜਾ ਸਲਾਹਾਂ ਦਾ ਦੌਰ ਹੈ, ਵਨ ਟੂ ਵਨ ਮੀਟਿੰਗ ਦਾ ਦੌਰ ਹੈ, ਇਹਦੇ ਬਾਅਦ ਕਾਂਗਰਸ ਸਟਰੋਂਗ ਹੋ ਜਾਏਗੀ? ਕੁਝ ਲੀਡਰਸ਼ਿਪ ਚੇਂਜ ਕਰਨ ਦੀ ਕੋਈ ਸੰਭਾਵਨਾ ਹੈਗੀ ਹੈ?
ਕਾਂਗਰਸ ਦੇ ਵਿੱਚ ਵੀਹ ਵਾਰ ਇਹੋ ਜਿਹੀਆਂ ਗੱਲਾਂ ਹੋਈਆਂ, ਚੇਂਜ ਹੋਣਾ ਨਾ ਹੋਣਾ, ਐਡਜਸਟਮੈਂਟ ਹੋਣੀ, ਇਹ ਬੜੀਆਂ ਵੱਡੀਆਂ ਗੱਲਾਂ, ਪਰ ਐਡਜਸਟਮੈਂਟ ਵੀ ਕਰਨੀ ਪੈਂਦੀ ਆ। ਕੋਈ ਇੰਡੀਵਿਜੂਅਲ ਆਪਣੀ ਗੱਲ ਬਣਾਵੇ ਕਿ ਮੈਂ ਹੀ ਆ, ਜਾਂ ਮੇਰੇ ਵਰਗਾ ਕਵੇ ਤੂੰ ਕੌਣ ਆ, ਇੱਦਾਂ ਪਾਰਟੀਆਂ ਨਹੀਂ ਚੱਲਦੀਆਂ। ਪਾਰਟੀਆਂ ਤਾਂ ਫਿਰ ਦੇਖੋ ਜੇ ਉੱਨੀ ਇੱਕੀ ਹੋ ਜਾਏ ਤਾਂ ਫਿਰ ਹਾਈ ਕਮਾਂਡ ਕੋਈ ਤਾਂ ਬਿਠਾਉਣ ਵਾਲਾ ਹੋਵੇ। ਹੁਣ ਉਹ ਆਪਣਾ ਰੋਲ ਅਦਾ ਕਰ ਰਿਹਾ, ਹੁਣ ਜੇ ਨਤੀਜਾ ਹੈ ਤਾਂ ਜੋ ਮਰਜ਼ੀ ਨਿਕਲੇ। ਕਾਂਗਰਸ ਇਕੱਠੀ ਹੋਏਗੀ ਔਰ ਮਜ਼ਬੂਤੀ ਨਾਲ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਲੜੇਗੀ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਗੱਲ ਕਾਂਗਰਸ ਦੀ ਨਹੀਂ, ਗੱਲ ਪੰਜਾਬ ਦੀ ਤੇ ਪੰਜਾਬ ਦੇ ਲੋਕਾਂ ਦੀ ਆ। ਅੱਜ ਲੋਕ ਵਿਸ਼ਵਾਸ ਕਰ ਰਹੇ ਕਿ ਕਾਂਗਰਸ ਆਊ ਤਾਂ ਸਾਡਾ ਕੰਮ ਠੀਕ ਹੋਊ, ਤੇ ਕਾਂਗਰਸ ਕਵੇ ਅਸੀਂ ਲੜ ਕੇ ਟਾਈਮ ਬਿਤਾ ਦੇਣਾ, ਇਦਾਂ ਨਹੀਂ ਹੋਣਾ, ਇਦਾਂ ਹਾਈ ਕਮਾਂਡ ਨੇ ਹੋਣ ਵੀ ਨਹੀਂ ਦੇਣਾ।
ਵੈਸੇ ਅੱਜ ਟ੍ਰਿਬਿਊਨ ਅਖਬਾਰ ਦੇ ਵਿੱਚ
ਪਰ ਤੁਹਾਡਾ ਮੈਂ ਤਾਂ ਫਿਰ ਫਿਰ ਰਿਪੀਟ ਮੇਰਾ ਮੇਰਾ ਰਿਪੀਟ ਸਵਾਲ ਉਹੀ ਆ, ਲੜਾਈ ਤੇ ਤੁਹਾਡੇ ਤੋਂ ਸ਼ੁਰੂ ਹੋਈ, ਤੁਹਾਡੇ ਸੁਲਤਾਨਪੁਰ ਲੋਧੀ ਗੁਰੂ ਮਹਾਰਾਜ ਦੀ ਨਗਰੀ ਤੋਂ, ਤੁਸੀਂ ਤੁਸੀਂ ਮੁਕਾ ਲਓ ਇਹਨੂੰ।
ਉਹ ਤਾਂ ਫਿਰ ਮੈਂ ਮੈਂ ਕਿਹਾ ਮੁੱਕਣੀ ਆਪਣੇ ਤੇ ਆ।
ਅੱਛਾ, ਤੁਸੀਂ ਸੀਐਮ ਦਾ ਕੈਂਡੀਡੇਟ ਬਣ ਜਾਓਗੇ ਫਿਰ ਮੁੱਕ ਜੂ?
ਹਾਂ, ਨਹੀਂ, ਬੈਠ ਕੇ ਬੈਠ ਕੇ ਗੱਲਬਾਤ ਹੋਏਗੀ, ਜਾਂ ਮਨਾ ਲਾਂਗੇ ਜਾਂ ਮੰਨ ਜਾਂਗੇ, ਦੋ ਚੋਂ ਇੱਕ ਕੰਮ ਤੇ ਕਰਨਾ ਹੀ ਪੈਣਾ।
ਅੱਛਾ, ਮੈਂ ਇੰਦਰਪ੍ਰੀਤ ਤੇ ਭਾਸਕਰ ਸਾਹਿਬ ਤੋਂ ਇੱਕ ਇੱਕ ਸਵਾਲ ਲੈਣਾ, ਪਰ ਮੈਂ ਇੱਕ ਸਵਾਲ ਹੋਰ ਕਰਨਾ। ਤੁਸੀਂ ਇੱਕ ਨਾ ਗੱਲ ਗੁੰਝਲ ਜੀ ਛੱਡਤੀ ਵਿੱਚ ਹੀ ਕਿ ਕੈਪਟਨ ਅਮਰਿੰਦਰ ਸਿੰਘ ਨਾਲ ਸੱਜਣਤਾਈ ਸੀ ਤੇ ਅਫਸਰਾਂ ਨੇ ਕੰਮ ਖਰਾਬ ਸਾਰਾ ਕਰਤਾ, ਤੁਸੀਂ ਭੇਂਟ ਹੋ ਗਏ। ਉਹ ਸੱਜਣਤਾਈ ਕਾਹਦੀ, ਉਹ ਮਿੱਤਰ ਕਾਹਦਾ ਹੈ ਜਿਹੜਾ ਤੁਹਾਨੂੰ ਸਮਝੇ ਹੀ ਨਾ? ਜੇ ਕਿਸੇ ਦੋ ਅਫਸਰਾਂ ਦੇ ਕੰਨ ਭਰਨ ਤੇ ਕੈਪਟਨ ਅਮਰਿੰਦਰ ਸਿੰਘ ਤੁਹਾਡੇ ਤੋਂ ਦੂਰੀ ਬਣਾਗੇ, ਵਿੱਥ ਬਣਾਗੇ, ਮੈਂ ਕੈਪਟਨ ਅਮਰਿੰਦਰ ਸਿੰਘ ਦੀ ਵਰਕਿੰਗ ਜ਼ਰੂਰ ਇਸ ਗੱਲ ਚੋਂ ਸਮਝਣਾ ਚਾਹੂੰਗਾ ਤੁਹਾਡੇ ਤੋਂ। ਫਿਰ ਉਹ ਇਹਦਾ ਮਤਲਬ ਆਪਣਾ ਡਿਸੀਜਨ ਉਹਨਾਂ ਦਾ ਨਹੀਂ ਹੁੰਦਾ?
ਨਹੀਂ, ਕੈਪਟਨ ਅਮਰਿੰਦਰ ਸਿੰਘ ਜੀ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ ਇੱਕ ਬੜਾ ਮਜ਼ਬੂਤ ਮੁੱਖ ਮੰਤਰੀ, ਫੈਸਲੇ ਲੈਣ ਵਾਲੇ, ਮਿੱਤਰਾਂ ਦਾ ਨਾਂ ਚੱਲਦਾ ਸੀ, ਉਹ ਬੜੀ ਦੇਰ ਚੱਲਿਆ ਕੈਪਟਨ ਕੈਪਟਨ। ਤੇ ਜਦੋਂ ਦੋ ਹਜ਼ਾਰ ਸਤਾਰਾਂ ਚ ਜਿੱਤ ਕੇ ਆ ਗਏ, ਬਈ ਅਫਸਰ ਨਹੀਂ ਜਿਤਾਉਂਦੇ ਹੁੰਦੇ, ਇਹ ਪੋਲੀਟੀਕਲ ਬੰਦੇ ਆ ਜਿਹੜੇ ਜਿੱਤ ਕੇ ਆਉਂਦੇ ਆ, ਤੁਸੀਂ ਮੁੱਖ ਮੰਤਰੀ ਬਣਦੇ ਹੋ, ਮੰਤਰੀ ਬਣਦੇ ਹੋ। ਤੁਸੀਂ ਇਕੱਲੇ ਜਿੱਤ ਕੇ ਮੰਤਰੀ ਬਣ ਜਾਓਗੇ? ਨਹੀਂ ਬਣ ਸਕਦੇ। ਸੋ ਜਦੋਂ ਬੰਦਾ ਇਹ ਸੋਚ ਲੈ ਮੈਂ ਤਾਂ ਆਹੀ ਪੰਜ ਸਾਲ ਕਰਨੇ ਆ, ਆਈ ਹੈਂਗ ਮਾਈ ਬੂਟਸ ਕਿਹਾ ਕੈਪਟਨ ਅਮਰਿੰਦਰ ਸਿੰਘ ਨੇ, ਤੇ ਚਾਬੀ ਦਿੱਤੀ ਇੱਕ ਅਫਸਰ ਨੂੰ, ਕਹਿੰਦਾ ਮਰਸਰੀ ਕਾਰ ਆ, ਟੱਚ ਨਹੀਂ ਹੋਣੀ ਚਾਹੀਦੀ ਕਿਤੇ, ਖਰੋਚ ਨਹੀਂ ਹੋਣੀ ਚਾਹੀਦੀ। ਆਪ ਪਿੱਛੇ ਸੌਂ ਗਿਆ, ਉਹ ਚਲਾਉਂਦਾ ਰਿਹਾ ਬਈ, ਤੇ ਖਮਿਆਜਾ ਪੰਜਾਬ ਨੇ ਭੁਗਤਿਆ।
ਹੂੰ
ਚਾਹੇ ਤੁਸੀਂ ਕਿਸੇ ਗੱਲ ਦੀ ਗੱਲ ਕਰ ਲਓ। ਹੁਣ ਵੇਖੋ, ਗੱਲ ਸੁਣੋ, ਲੇਖ ਲਿਖਣੇ ਬੜੇ ਸੌਖੇ ਹੁੰਦੇ ਆ, ਕੰਮ ਕਰਨਾ ਬੜਾ ਔਖਾ ਹੁੰਦਾ। ਡੀਐਸਆਰ ਆਇਆ ਸਾਡੇ ਵੇਲੇ, ਕਿਉਂ? ਜਦੋਂ ਕੋਵਿਡ ਆਇਆ ਲੋਕ ਭੱਜ ਗਏ, ਡੀਐਸਆਰ ਤੀਹ ਪਰਸੈਂਟ ਪਾਣੀ ਬਚਾਉਂਦਾ। ਡਾਕਟਰ ਗਿੱਲ ਤੇ ਡਾਕਟਰ ਭੁੱਲਰ, ਮੈਂ ਇਹਨਾਂ ਦੀ ਤਾਰੀਫ ਕਰੂੰਗਾ ਜਦ ਤਾਈਂ ਜਿੰਦਾ ਰਿਹਾ। ਇਹਨਾਂ ਨੇ ਜੋ ਕੰਮ ਕੀਤਾ ਉਹ ਆਪਣੇ ਆਪ 'ਚ ਮਿਸਾਲ ਹੈ। ਪੀਏਯੂ ਦੇ ਡਾਕਟਰ ਨੇ ਰਾਈਸ ਤੇ ਕੰਮ ਕਰਦੇ, ਵਾਟਰ ਸੇਵਿੰਗ ਤੇ ਕੰਮ ਕਰਦੇ ਆ। ਤੇ ਛੇ ਪਹਿਲਾਂ ਬੀਜਿਆ ਗਿਆ ਬਾਰਾਂ ਤੇਰਾਂ ਲੱਖ ਹੈਕਟਰ, ਫਿਰ ਲੋਕ ਲੇਬਰ ਵਾਪਸ ਆਈ, ਲੋਕਾਂ ਨੇ ਵਾਹਤਾ, ਪੰਜ ਲੱਖ ਹੈਕਟਰ ਰਹਿ ਗਿਆ। ਉਦੋਂ ਅਗਲੇ ਸਾਲ ਲੱਖ ਹੈਕਟਰ। ਬੜੀਆਂ ਚਿੱਠੀਆਂ ਲਿਖੀਆਂ, ਇੱਕ ਮੈਂ ਹੀ ਚਿੱਠੀ ਲਿਖੀ ਤਾਂ ਐਗਰੀਕਲਚਰ ਡਿਪਾਰਟਮੈਂਟ ਦਾ ਮੈਨੂੰ ਇੱਕ ਸਾਲ ਬਾਅਦ ਜਵਾਬ ਆਇਆ। ਫਿਰ ਮੈਂ ਇੱਧਰੋਂ ਚਿੱਠੀ ਲਿਖੀ ਕਿ ਤੈਨੂੰ ਸਾਲ ਭਰ ਮੇਰੀ ਆ ਡੀਐਸਆਰ ਦੀ, ਤੇ ਫਿਰ ਮੈਂ ਉੱਥੇ ਦੇ ਅਫਸਰ ਜਿਹੜਾ ਆਲਾ ਆਕਾ ਸੀ ਉਹਨੂੰ ਦੱਸਿਆ, ਫਿਰ ਖਿਚਾਈ ਹੋਈ, ਫਿਰ ਮੇਰੇ ਤੋਂ ਮਾਫੀ ਮੰਗ ਕੇ ਗਿਆ। ਮਾਫੀ ਦਾ ਕੀ ਫਾਇਦਾ? ਔਰ ਅੱਜ ਵੀ ਅੱਜ ਵੀ ਡੀਐਸਆਰ ਤੇ ਕੋਈ ਕੰਮ ਨਹੀਂ ਹੋ ਰਿਹਾ ਔਰ ਪਾਣੀ ਥੱਲੇ ਜਾ ਰਿਹਾ।
ਹੂੰ
ਇਹ ਚਿੰਤਾ ਯਾਰ ਸਾਨੂੰ ਸਾਰਿਆਂ ਨੂੰ ਚਾਹੀਦੀ ਹੈ। ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕੀਤੀ ਯਾਰ, ਉਹ ਕੈਪਟਨ ਅਮਰਿੰਦਰ ਸਿੰਘ ਬਹੁਤ ਵਧੀਆ ਇਨਸਾਨ ਸੀ, ਲੇਕਿਨ ਉਹਦੀ ਕਮਜ਼ੋਰੀ ਇਹ ਸੀ ਕਿ ਉਹ ਆਪਣਾ ਕੰਮ ਨਹੀਂ ਕਰਨਾ ਚਾਹੁੰਦਾ ਸੀ, ਕਿਸੇ ਨਾ ਕਿਸੇ ਨੂੰ ਦੇ ਦਿੰਦਾ ਸੀ। ਉਹ ਫਿਰ ਜਦੋਂ ਦੇ ਦਿੰਦਾ ਸੀ, ਕੋਈ ਚੰਗਾ ਕਰੇ ਕੋਈ ਮਾੜਾ ਕਰੇ। ਅਫਸਰਾਂ ਨੇ ਕੰਮ ਉਹਨੂੰ ਬਚਾਉਣ ਦਾ ਕੀਤਾ, ਪੰਜਾਬ ਨੂੰ ਡਿਵੈਲਪ ਕਰਨ ਦਾ, ਕਿਸਾਨੀ ਦੀ ਗੱਲ, ਇੰਪਲੋਇਮੈਂਟ ਦੀ ਗੱਲ, ਇਹਨਾਂ ਗੱਲਾਂ ਬਾਰੇ ਸੋਚਿਆ ਹੀ ਨਹੀਂ।
ਰਾਜੇ ਕੰਮ ਥੋੜਾ ਕਰਦੇ ਹੁੰਦੇ।
ਬਸ ਤਾਂ ਫਿਰ ਫਿਰ ਬਹਿ ਗਏ ਘਰੇ। ਲੇਕਿਨ ਇੱਕ ਵਾਰ ਸਾਨੂੰ ਵੀ ਬਿਠਾ ਗਏ।
ਇੰਦਰਪਾਲ ਜੀ, ਸਾਡਾ ਇੰਟਰਸਟ ਰਾਣਾ ਜੀ ਦੀ ਸਿਆਸਤ ਵਿੱਚ ਵੀ ਉਨਾ ਹੀ ਹੈ। ਤੁਸੀਂ ਲੁਧਿਆਣੇ ਪੱਛਮੀ ਦੇ ਵਿੱਚ ਇੱਕ ਧੜੇ ਦੇ ਵਿੱਚ ਸੀਗੇ ਔਰ ਚੰਨੀ ਸਾਹਿਬ ਉਹਦੇ ਵਿੱਚ ਫੇਸ ਬਣਾਏ ਹੋਏ ਸੀ, ਕਿਉਂਕਿ ਜਿਹਨੂੰ ਵੀ ਸ਼ਾਮਲ ਕਰਾ, ਕਿਉਂਕਿ ਤੁਸੀਂ ਘੱਟ ਛੋਟੇ ਫੇਸ ਤਾਂ ਹੈ ਨਹੀਂ, ਮੈਂ ਐਵੇਂ ਕਹਿ ਕੇ ਤੁਹਾਨੂੰ ਪਿੱਛੇ ਕਰਾਂ, ਤੁਸੀਂ ਵੀ ਓਡੇ ਹੀ ਫੇਸ ਹੋ, ਪਰ ਜਦੋਂ ਕਿਸੇ ਨੂੰ ਸ਼ਾਮਲ ਕਰਾਉਣਾ ਹੁੰਦਾ ਸੀ ਜਾਂ ਕੁਝ ਵੱਡੀ ਐਕਟੀਵਿਟੀ ਕਰਨੀ ਹੁੰਦੀ ਸੀ, ਤੁਸੀਂ ਪ੍ਰਬੰਧਕ ਸੀ, ਲਾਏ ਵੀ ਪ੍ਰਬੰਧਕ ਗਏ ਸੀ ਤੇ ਤੁਸੀਂ ਚੰਨੀ ਜੀ ਨੂੰ ਗਰੁੱਪ ਦੇ ਵਿੱਚ ਅੱਗੇ ਡਾਹੁੰਦੇ ਸੀ। ਹੁਣ ਇਹ ਗਰੁੱਪ ਇਵੇਂ ਹੀ ਚੱਲਣਗੇ, ਜਿਹੜੀ ਸਾਲ ਬਾਅਦ ਰਾਜਨੀਤੀ ਹੋਣੀ ਹੈ ਕਿ ਲੀਡਰ ਕੌਣ ਹੋਵੇ, ਪੰਜਾਬ ਦੇ ਵਿੱਚ ਲੀਡਰ ਕੌਣ ਹੋਵੇ, ਇਹ ਲੜਾਈ ਤੁਹਾਡੇ ਅੰਦਰ ਚੱਲ ਰਹੀ ਹੈ, ਇਹ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ। ਰਾਣਾ ਜੀ ਇਹ ਲੜਾਈ ਬਾਰੇ ਕੁਝ ਦੱਸਣਗੇ?
ਲੁਧਿਆਣੇ ਦੇ ਵਿੱਚ ਮੈਨੂੰ ਓਵਰਸੀ ਕਰਨ ਲਈ ਲਾਇਆ ਸੀਗਾ, ਇੰਚਾਰਜ ਨਹੀਂ ਲਾਇਆ ਸੀ।
ਹਾਂਜੀ,
ਉਹ ਗੱਲ ਵੱਖਰੀ ਆ ਕਿ ਆਪਾਂ ਕਸਰ ਕੋਈ ਨਹੀਂ ਛੱਡੀ, ਇਲੈਕਸ਼ਨ ਪੂਰੇ ਜ਼ੋਰ ਨਾਲ ਲੜੀ, ਟੈਕਨੀਕਲੀ ਲੜੀ ਔਰ
ਅੱਛਾ,
ਬੜਾ ਕੁਝ ਹੋਇਆ। ਮੇਰੀ ਕੋਸ਼ਿਸ਼ ਸੀ ਕਿ ਸਾਰੇ ਆਉਣ, ਮੇਰੀ ਕੋਸ਼ਿਸ਼ ਸੀ। ਮੈਂ ਤਾਂ ਰਾਜਾ ਵੜਿੰਗ ਨੂੰ ਵੀ ਫੋਨ ਕੀਤਾ, ਹੋਰ ਇੱਥੇ ਤਾਈਂ ਭਾਰਤ ਭੂਸ਼ਣ ਆਸ਼ੂ ਦੇ ਕੋਲ ਬਹਿ ਕੇ ਮੈਂ ਮੈਂ ਸੁਖਜਿੰਦਰ ਸਿੰਘ ਰੰਧਾਵੇ ਨੂੰ ਤਿੰਨ ਫੋਨ ਕਰਾਏ, ਚੌਥਾ ਚੱਕਿਆ ਉਹਨੇ, ਉਹ ਕਹਿੰਦਾ ਮੈਂ ਫਲਾਈਟ 'ਚ, ਫਿਰ ਮੈਂ ਕਰਵਾਇਆ
ਇਹ ਦੱਸੀ। ਹਾਂ,
ਤੇ ਉਹਦਾ ਆਸ਼ੂ ਦਾ ਉਹਨਾਂ ਨੇ ਫੋਨ ਨਹੀਂ ਚੱਕਿਆ। ਚਲੋ ਹੋ ਜਾਂਦਾ ਕਈ ਦਫਾ, ਹੋ ਸਕਦਾ ਮੇਰੇ ਨਾਲ ਹੀ ਗੁੱਸਾ ਹੋਵੇ, ਲੇਕਿਨ ਗੱਲ ਹੈ ਗੁੱਸੇ ਤਾਂ ਛੱਡਣੇ ਪੈਣਗੇ ਜੇ ਪੰਜਾਬ ਹਿੱਤ ਦੀ ਗੱਲ ਕਰਨੀ ਆ। ਜੇ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਇੰਨੇ ਸਾਲ ਦੇ ਸਾਨੂੰ ਵੋਟਾਂ ਪਾ ਰਹੇ ਆ, ਪੱਚੀ ਸਾਲ ਤਾਂ ਮੈਨੂੰ ਹੋ ਗਏ ਰਾਜਨੀਤੀ 'ਚ, ਤੇ ਕਈਆਂ ਦੇ ਪਿਤਾ ਜੀ ਵੀ ਨੇ, ਉਹਨਾਂ ਦੇ ਪਿਤਾ ਜੀ ਵੀ ਸੀਗੇ, ਤੇ ਮੈਂ ਤਾਂ ਆਪਣੇ ਆਪ ਹੀ ਆਇਆ ਰਾਜਨੀਤੀ 'ਚ। ਉਹ ਗੱਲ ਵੱਖਰੀ ਹੈ ਕਿ ਮੇਰਾ ਮੁੰਡਾ ਮੇਰੇ ਕਰਕੇ ਆ ਗਿਆ, ਹੁਣ ਉਹਨੇ ਆਪਣੇ ਪੈਰਾਂ ਤੇ ਖੜੇ ਹੋਣਾ, ਉਹ ਗੱਲਾਂ ਸਭ ਠੀਕ ਹੈ। ਲੇਕਿਨ ਪੰਜਾਬ ਦੇ ਲੋਕਾਂ ਨਾਲ ਕੋਈ ਵੀ ਇੰਡੀਵਿਜੂਅਲ ਕਿਸੇ ਵੀ ਪਾਰਟੀ ਦਾ ਹੋਵੇ, ਪਾਰਟੀ ਦੇ ਉਲਟ ਚੱਲਦਾ ਔਰ ਥੋੜੀ ਬਹੁਤ ਚੁਸਤੀ ਦਿਖਾਉਂਦਾ, ਤੇ ਇਹਦਾ ਮਤਲਬ ਹੈ ਕਿ ਉਹ ਪੰਜਾਬ ਦੇ ਹਿੱਤ 'ਚ ਨਹੀਂ। We are not here for ourselves. ਆਏ ਅਸੀਂ ਪੰਜਾਬ ਲਈ ਆ, ਪਾਰਟੀਆਂ ਨੇ ਸਾਨੂੰ ਟਿਕਟ ਦਿੱਤੀ ਆ, ਚਾਹੇ ਪਾਰਟੀ ਕੋਈ ਵੀ ਹੋਵੇ, ਤੇ ਜਿਹੜਾ ਇਦਾਂ ਦੇ ਕੰਮ ਕਰਦਾ ਉਹਨੂੰ ਲੋਕ ਦੁਤਕਾਰਨਗੇ।
ਜਦੋਂ ਇੰਦਰ ਪ੍ਰਤਾਪ ਸਿੰਘ ਨੂੰ ਤੁਸੀਂ ਉੱਥੋਂ ਲੜਵਾਇਆ ਇਹ ਕਹਿ ਕੇ ਕਿ ਮੈਂ ਸਿਆਸਤ ਛੱਡ ਦੂੰ ਜੇ ਨਾ ਜਿਤਾ ਸਕਿਆ, ਹਾਈ ਕਮਾਂਡ ਨੂੰ ਭਰੋਸੇ 'ਚ ਲੈ ਲਿਆ ਸੀ ਅੰਦਰ ਖਾਤੇ?
ਇਹ ਹੁਣ ਗੱਲਾਂ ਸਾਰੀਆਂ ਟੀਵੀ ਤੇ ਕਰਨ ਵਾਲੀਆਂ ਨਹੀਂ ਹੁੰਦੀਆਂ, ਲੇਕਿਨ ਜੇ ਇਹੋ ਜਿਹੀ ਕੋਈ ਮੇਰੇ ਨਾਲ ਨਾਰਾਜ਼ਗੀ ਹੁੰਦੀ, ਹੁਣ ਤੇ ਇੱਕ ਅੱਧਾ ਮੈਨੂੰ ਸ਼ੋਅ ਕਾਜ਼ ਨੋਟਿਸ ਆ ਜਾਣਾ ਸੀ।
ਪੰਜਾਬ ਦੇ ਕਿੰਨੇ ਪੋਲੀਟੀਸ਼ੀਅਨਸ ਨੂੰ ਦੇਖਿਆ, ਕਿਹੜਾ ਮੁੱਖ ਮੰਤਰੀ ਤੁਹਾਨੂੰ ਕੰਪੈਰੀਟਿਵਲੀ ਬਿਹਤਰ ਲੱਗਿਆ?
ਮੈਨੂੰ ਤਾਂ ਦੋ ਹਜ਼ਾਰ ਦੋ ਵਾਲਾ ਕੈਪਟਨ ਅਮਰਿੰਦਰ ਸਿੰਘ ਵਧੀਆ ਲੱਗਦਾ, ਸਤਾਰਾਂ ਵਾਲਾ ਨਹੀਂ।
ਸੁਖਬੀਰ ਨੂੰ ਕਿੰਨੇ ਨੰਬਰ ਦਿੰਦੇ ਹੋ?
ਸੁਖਬੀਰ ਨੇ ਕੁਝ ਗਲਤੀਆਂ ਇਹੋ ਜਿਹੀਆਂ ਕੀਤੀਆਂ ਜਿਹਦੀ ਉਹਨੂੰ ਮਾਫੀ ਮਿਲਣੀ ਬਹੁਤ ਔਖੀ ਆ, ਲੇਕਿਨ ਜਿੱਥੇ ਤਾਈਂ ਸੋਚ ਦੀ ਗੱਲ ਕਰੋ, ਡਿਵੈਲਪਮੈਂਟ ਦੀ ਗੱਲ ਕਰੋ, ਨਿਊ ਚੰਡੀਗੜ੍ਹ ਦੀ ਗੱਲ ਕਰੋ, ਮੋਹਾਲੀ ਦਾ ਏਅਰਪੋਰਟ ਵਾਲੀ ਉਹ ਉਹ ਗੱਲ ਕਰੋ, ਬਾਕੀ ਦੀਆਂ ਸੜਕਾਂ ਦੀ ਗੱਲ ਕਰੋ, ਤਾਂ yes, he is a good C M and deputy C M.
ਕਿਉਂਕਿ ਬਾਰਾਂ ਤੋਂ ਸਤਾਰਾਂ ਤੱਕ ਉਹ ਸੀਐਮ ਸੀਐਮ ਹੀ ਸੀਗਾ। ਚਲੋ ਕਹਿਣ ਨੂੰ ਤਾਂ ਬਾਤ ਹੂੰ
ਚਲੋ ਪਿਓ ਸੀ, ਪਿਓ ਸੀ ਤਾਂ ਪੁੱਤ ਨੇ ਯੋਗਦਾਨ ਪਾਇਆ, ਮਾੜਾ ਨਹੀਂ ਸੀ।
ਹਾਂ ਜੀ। ਪੋਲੀਟੀਕਲ ਸਵਾਲ ਭਾਸਕਰ ਸਾਹਿਬ,
ਦੋ ਹਜ਼ਾਰ ਬਾਈ ਵਾਲੇ ਸੀਐਮ ਤੁਹਾਨੂੰ ਕਿੱਦਾਂ ਦੇ ਲੱਗਦੇ ਆ ਭਗਵੰਤ ਮਾਨ?
ਦੇਖੋ, ਟਰਮ ਕੰਪਲੀਟ ਕਰਨ ਦਿਓ, ਉਦੋਂ ਪਹਿਲਾਂ ਮੇਰੀ ਲੜਾਈ ਨਾ ਕਰਾ ਦਿਓ ਭਾਸਕਰ ਸਾਹਿਬ।
ਅੱਛਾ, ਦੂਜੀ ਗੱਲ, ਕਾਂਗਰਸ ਦੀ ਪੋਲੀਟੀਕਲ ਟ੍ਰੇਨ ਦੇ ਡਰਾਈਵਰ ਹੈਗੇ ਨੇ ਅੱਜਕੱਲ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ। ਤੁਹਾਨੂੰ ਲੱਗਦਾ ਹੈ ਵੀ ਇਹ ਡਰਾਈਵਰ ਦੋ ਹਜ਼ਾਰ ਸਤਾਈ ਦੇ ਵਿੱਚ ਉਸ ਮੁਕਾਮ ਤੇ ਲੈ ਜਾਏ ਲੈ ਜਾਣਗੇ ਕਾਂਗਰਸ ਨੂੰ ਜਿੱਥੇ ਕਾਂਗਰਸ ਜਾਣਾ ਚਾਹੁੰਦੀ?
ਇਹ ਤਾਂ ਦੇਖੋ ਹਾਈ ਕਮਾਂਡ ਪੰਜਾਬ ਦੀਆਂ ਤਾਂ ਤੇਰਾਂ ਸੀਟਾਂ ਐਮਪੀ ਦੀਆਂ, ਇੱਕ ਸੌ ਸਤਾਰਾਂ ਐਮਐਲਏ ਦੀਆਂ, ਔਰ ਉਹ ਪੰਜ ਸੌ ਤਰਤਾਲੀ ਸੀਟਾਂ ਦੇ ਉੱਤੇ ਇਲੈਕਸ਼ਨ ਲੜਾਉਂਦੇ ਆ, ਕਿਤੇ ਨਹੀਂ ਵੀ ਲੜਾਉਂਦੇ ਕਿਸੇ ਹੋਰ ਪਾਰਟੀ ਨੂੰ ਦੇ ਦਿੰਦੇ ਆ। ਉਹ ਬੜੇ ਸੂਝਵਾਨ ਨੇ, ਉਹ ਜੋ ਸਹੀ ਹੋਊਗਾ ਉਹ ਕਰਨਗੇ, ਮੈਨੂੰ ਪੂਰਾ ਭਰੋਸਾ।
ਬਾਕੀ।
ਜਾਤੀਗਤ ਜਾਤੀਗਤ ਸਮੀਕਰਨ ਜਿਹੜੇ ਨੇ, ਜਿਵੇਂ ਚੰਨੀ ਸਾਹਿਬ ਨੂੰ ਪਿਛਲੀ ਵਾਰੀ ਲਾਇਆ ਗਿਆ, ਇੱਥੇ ਅੰਬਿਕਾ ਸੋਨੀ ਨੇ ਉਦੋਂ ਕਹਿ ਕੇ ਕਿ ਇੱਥੇ ਤਾਂ ਜੱਟ ਸਿੱਖ ਹੁੰਦਾ ਹੈ, ਇਸ ਚੀਜ਼ ਨੂੰ ਅੰਦਰ ਤਵੱਜੋ ਮਿਲਦੀ ਹੈ ਤੁਹਾਡੇ ਹਿਸਾਬ ਨਾਲ ਪੰਜਾਬ ਦੀ ਪੋਲਿਟਿਕਸ 'ਚ ਇੱਥੋਂ ਵੀ ਨਿਰਧਾਰਤ ਹੋਊਗੀ, ਇਦਾਂ ਦੀ ਵੀ ਸੋਚ ਰੱਖੀ ਜਾਊਗੀ ਸੋਚ ਕੇ?
ਦੇਖੋ ਜੀ, ਜੋ ਮੈਂ ਸਮਝਦਾ ਸਾਡੀ ਜਿਹੜੀ ਪਾਰਟੀ ਆ, ਗੱਲਾਂ ਬਾਹਰ ਜੋ ਮਰਜ਼ੀ ਕੋਈ ਕਰੇ, ਇਹ ਸੈਕੂਲਰ ਸੋਚ ਦੀ ਪਾਰਟੀ ਆ। ਇਹਨਾਂ ਨੇ ਕਦੇ ਵੰਡੀਆਂ ਨਹੀਂ ਪਾਈਆਂ, ਇਹ ਹਿੰਦੂ ਆ, ਇਹ ਸਿੱਖ ਆ, ਇਹ ਐਸਸੀ ਆ, ਐਸਸੀਆਂ ਚੋਂ ਇਹ ਫਲਾਨਾ ਆ, ਇਹ ਰਵਿਦਾਸੀ ਆ, ਇਹ ਮਜਬੀ ਸਿੱਖ ਆ, ਇਹ ਬਾਲਮੀਕੀ ਨਹੀਂ, ਇਹ ਇਹਨਾਂ ਗੱਲਾਂ ਤੋਂ ਉੱਪਰ ਹੈ ਸਾਡੀ।
ਓਕੇ ਇੰਦਰਪ੍ਰੀਤ ਜੀ, ਲਾਸਟ।
ਰਾਣਾ ਜੀ, ਤੁਸੀਂ ਕਿਹਾ ਇਹਨਾਂ ਚੀਜ਼ਾਂ ਤੋਂ ਪਾਰਟੀ ਉੱਪਰ ਹੈ, ਪਰ ਜਦੋਂ ਮੌਕਾ ਆਇਆ ਸੀਗਾ ਤਾਂ ਤੁਹਾਡੀ ਨੇਤਾ ਨੇ ਕਿਹਾ ਤਾਂ ਕਿ ਹਿੰਦੂ ਸੀਐਮ ਨਹੀਂ ਹੋਣਾ ਚਾਹੀਦਾ, ਇੱਥੇ ਸਿਰਫ ਸਿੱਖ ਸੀਐਮ ਹੋਣਾ ਚਾਹੀਦਾ। ਉਹ ਉਹਨੂੰ ਫਿਰ ਤੁਸੀਂ ਕਿਵੇਂ, ਉੱਥੇ ਤੁਸੀਂ ਕਿਉਂ ਵਿਰੋਧ ਨਹੀਂ ਕੀਤਾ ਕਿ ਅਸੀਂ ਤਾਂ ਇਸ ਇਹ ਤਾਂ ਸਾਡੀ ਪਾਰਟੀ ਦੀ ਲਾਈਨ ਹੀ ਨਹੀਂ ਹੈ?
ਰਾਣਾ ਜੀ, ਜਾਖੜ ਸਾਹਿਬ ਮੰਨਦੇ ਨੇ ਕਿ ਮੈਨੂੰ ਇਸੇ ਕਰਕੇ ਨਹੀਂ ਬਣਾਇਆ ਗਿਆ, ਅਦਰਵਾਈਜ਼ ਮੈਨੂੰ ਬਣਾਉਣ ਦੀ ਤਿਆਰੀ ਸੀ।
ਜਾਖੜ ਸਾਹਿਬ ਨੂੰ ਮੇਰਾ ਤਾਂ ਰਿਹਾ ਵਿਰੋਧੀ, ਮੇਰਾ ਨੁਕਸਾਨ ਮਾਝਾ ਐਕਸਪ੍ਰੈਸ ਕਰਕੇ ਪੂਰਾ ਠੋਕ ਕੇ ਰੱਖਿਆ ਮੈਨੂੰ ਹੈ। ਮੈਨੂੰ ਕੋਈ ਗੱਲ ਨਹੀਂ, ਰਾਜਨੀਤੀ ਚ ਹੁੰਦਾ, ਆਪਾਂ ਜ਼ਾਹਿਰ ਨਹੀਂ ਹੋਣ ਦਿੱਤਾ। ਦੂਸਰੀ ਗੱਲ, ਜਦੋਂ ਪੰਜਾਬ ਦੀ ਹਿੱਤ ਦੀ ਕੋਈ ਗੱਲ ਹੋਈ ਕਿ who is the best candidate for chief ministership, ਤੇ ਰਾਣਾ ਗੁਰਜੀਤ ਸਿੰਘ ਨੇ ਅੱਠਾਂ ਨੌਆਂ ਤੋਂ ਹੋਰਾਂ ਤੋਂ ਅੱਠਾਂ ਨੌਆਂ ਤੋਂ ਹੋਰਾਂ ਤੋਂ ਵੀ ਇਹਦੇ ਹੱਕ 'ਚ ਆਪਣਾ ਸਮਰਥਨ ਦਿੱਤਾ, ਮੈਂ ਦਿੱਤਾ। ਜਾਖੜ ਸਾਹਿਬ ਨੂੰ ਪੁੱਛ ਲਿਓ। ਯਾਰ ਛੋਟੀਆਂ ਮੋਟੀਆਂ ਗੱਲਾਂ ਤੁਸੀਂ ਜੇ ਇੰਡੀਵਿਜੂਅਲੀ ਮੈਨੂੰ ਮੇਰਾ ਨੁਕਸਾਨ ਕੀਤਾ ਹੋਵੇ ਤਾਂ ਮੈਂ ਕਮਾਏ ਦਾ ਮੈਂ ਨੁਕਸਾਨ ਕਰਨਾ ਨਹੀਂ। ਗੱਲ ਕਰੋ ਪੰਜਾਬ ਦੀ, ਪੰਜਾਬ ਨੂੰ ਸਹੀ ਦਿਸ਼ਾ 'ਚ ਕੌਣ ਲਿਜਾ ਸਕਦਾ।
ਹੂੰ
ਮੇਰੀ ਅਕਲ ਛੋਟੀ ਹੋ ਸਕਦੀ ਹੈ, ਲੇਕਿਨ ਮੈਂ ਆਪਣੀ ਅਕਲ ਮੁਤਾਬਕ ਜਾਖੜ ਸਾਹਿਬ ਦਾ ਨਾਂ ਲਿਆ ਸੀ।
ਮੈਨੂੰ ਇਹ ਦੱਸ ਦਿਓ ਜ਼ਰੂਰ ਲਾਸਟ, ਤੁਸੀਂ ਮਾਝਾ ਬ੍ਰਿਗੇਡ ਦੀ ਗੱਲ ਕੀਤੀ ਆ, ਮਾਝਾ ਐਕਸਪ੍ਰੈਸ, ਮਾਝਾ ਬ੍ਰਿਗੇਡ, ਮਾਝਾ ਬ੍ਰਿਗੇਡ,
ਉਹ ਬਣਾਈ ਉਹ ਵੀ ਰਾਣੇ ਦੀ ਆ। ਮੈਂ ਐਜ਼ ਐਮਪੀ ਲਿਜਾਂਦਾ ਹੁੰਦਾ ਸੀ ਤਾਂ ਮੈਂ ਹੀ ਕਹਿੰਦਾ ਹੁੰਦਾ ਸੀ ਮਾਝਾ ਬ੍ਰਿਗੇਡ ਪ੍ਰਤਾਪ ਨੂੰ ਛੇੜਨ ਲਈ। ਚਲੋ ਇਹ ਨੋਕ ਝੋਕ ਚੱਲਦੀ ਰਹਿੰਦੀ ਹੈ, ਉਹ ਕੋਈ ਗੱਲ ਨਹੀਂ ਇਹੋ ਜਿਹੀ।
ਅੱਛਾ, ਮਾਝਾ ਬ੍ਰਿਗੇਡ ਦੇ ਦੋ ਅਹਿਮ ਬੰਦੇ ਇਸ ਚੋਣ 'ਚ ਤੁਹਾਡੇ ਗੋਡੇ ਲਾ ਕੇ ਬੈਠੇ ਰਹੇ, ਤ੍ਰਿਪਤ ਰਜਿੰਦਰ ਬਾਜਵਾ ਤੇ ਸੁੱਖ ਸਰਕਾਰੀਆ। ਮੈਨੂੰ ਲੱਗਦਾ ਮਾਝਾ ਬ੍ਰਿਗੇਡ ਬਣਾਈ ਜੇ ਤੁਸੀਂ ਤੇ ਹੁਣ ਤੋੜ ਵੀ ਲਈ ਆ।
ਇਹ ਨਹੀਂ ਤੋੜੀ ਨਹੀਂ, ਉਹ ਪੱਕੇ ਕਾਂਗਰਸੀ ਆ, ਕਾਂਗਰਸ ਲਈ ਖੜੇ ਹੋਏ ਆ, ਉਹਨਾਂ ਦਾ ਧੰਨਵਾਦ ਕਰੂੰਗਾ ਮੈਂ।
ਹਾਂ,
ਆਸ਼ੂ ਜੀ ਦੀ ਇਲੈਕਸ਼ਨ ਚ ਆਏ, ਬੜੀ ਅੱਛੀ ਬਾਤ ਹੈ ਔਰ ਬੜਾ ਕੰਮ ਕੀਤਾ। ਔਰ ਸੀਨੀਅਰ ਲੀਡਰ ਪ੍ਰਤਾਪ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੂੰ ਕੋਈ ਛੋਟਾ ਮੋਟਾ ਲੀਡਰ ਨਾ ਸਮਝਿਆ ਜਾਵੇ। ਉਹਨਾਂ ਦੇ ਪਿਤਾ ਜੀ ਨੇ ਵੀ ਸ਼ਰਾਫਤ ਨਾਲ ਲੀਡਰੀ ਕੀਤੀ, ਉਦੋਂ ਦੁੱਗਣੀ ਸ਼ਰਾਫਤ ਨਾਲ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅੱਜ ਲੋਕਾਂ 'ਚ ਵਿਚਰ ਰਹੇ ਆ। ਔਰ ਉਹ ਆਪਣੇ ਆਪ ਨੂੰ ਵੱਡਾ ਲੀਡਰ ਨਹੀਂ ਸਮਝਦਾ। ਉਹਨੂੰ ਦਿੱਤੇ ਅਸੀਂ ਦੋ ਹਜ਼ਾਰ ਚਾਰ ਹਜ਼ਾਰ ਵੋਟ, ਕਹਿੰਦਾ ਇਹ ਇੰਨੇ ਜਾਂ ਪੰਜ ਹਜ਼ਾਰ ਦਿੱਤੇ ਹੋਣਗੇ, ਉਹਨਾਂ ਨੇ ਉਹਨੇ 'ਚ ਕੰਮ ਕੀਤਾ, ਕਰਵਾਇਆ ਕਈ ਦਫਾ ਕੰਮ। ਔਰ ਸਾਨੂੰ ਸਲਾਹ ਦੇਣੀ ਦਫ਼ਤਰ ਚ ਆ ਕੇ, ਯਾਰ ਇਹ ਨਹੀਂ ਐ ਕਰ, ਇਹ ਕੋਈ ਛੋਟੀ ਬਾਤ ਨਹੀਂ ਹੁੰਦੀ।
ਇਹ ਜਿਹੜੀ ਜਿਹੜੀ ਤੁਹਾਡੀ ਤੇ ਸੁਖਜਿੰਦਰ ਰੰਧਾਵਾ ਦੀ ਸਿੱਧੀ ਸਿੱਧੀ ਤਲਖੀ ਚੱਲਦੀ ਹੈ, ਉਹਦੇ ਵਿੱਚ ਇਹ ਦੋ ਬੰਦੇ ਤੁਹਾਡੇ ਪੂਰਕ ਬਣ ਗਏ ਪਿਛਲੇ ਸਮੇਂ 'ਚ, ਭਾਵੇਂ ਇਹ ਚੱਲਦੇ ਉਹਨਾਂ ਦੇ ਨਾਲ ਇਕੱਠੇ ਸੀਗੇ ਬਾਜਵੇ ਦੇ ਖਿਲਾਫ ਪ੍ਰਤਾਪ ਦੇ।
ਦੇਖੋ ਗੱਲ ਇੱਕ ਸੁਣੋ, ਜੇ ਪਾਰਟੀ 'ਚ ਰਹਿਣਾ ਤੇ ਸਭ ਨਾਲ ਮਿਲ ਕੇ ਚੱਲਣਾ ਪਊਗਾ। ਔਰ ਇਹ ਛੋਟੀਆਂ ਮੋਟੀਆਂ ਗੱਲਾਂ ਮਨ ਨੂੰ ਨਹੀਂ ਲਾਉਣੀਆਂ ਚਾਹੀਦੀਆਂ ਕਿ ਸੁੱਖੀ ਰੰਧਾਵਾ ਗੁੱਸੇ ਆ, ਤ੍ਰਿਪਤ ਰਜਿੰਦਰ ਗੁੱਸੇ ਆ, ਯਾਰ ਅੱਜ ਗੁੱਸੇ ਕੱਲ੍ਹ ਨੂੰ ਮੰਨ ਲੈਣਗੇ, ਮੰਨ ਜਾਣਗੇ। ਜਿਹੜੇ ਨਾਲ ਨੇ ਉਹਨਾਂ ਨੇ ਗੁੱਸੇ ਕਦੋਂ ਹੋ ਜਾਣਾ ਇਸ ਗੱਲ ਦਾ ਪਤਾ।
ਇਹ ਵੀ ਗੱਲ ਠੀਕ। ਇੱਕ ਲਾਸਟ ਗੱਲ ਜਿਹੜੀ ਕਿ ਪਪੂਲਰ ਫੇਸ ਚਰਨਜੀਤ ਸਿੰਘ ਚੰਨੀ ਬਾਰੇ ਮੰਨਿਆ ਜਾਂਦਾ ਕਿ ਕੰਪੈਰੀਟਿਵਲੀ ਉਹ ਕਾਫੀ ਪਪੂਲਰ ਲੋਕਾਂ ਦੇ ਵਿੱਚ ਆਪਣੇ ਉਹਨਾਂ ਤਿੰਨਾਂ ਮਹੀਨਿਆਂ ਦੇ ਉਸ ਕਾਰਜਕਾਲ ਕਰਕੇ, ਕਿਉਂਕਿ ਬੜੇ ਆਮ ਬੰਦੇ ਨਾਲ ਜੁੜ ਗਏ ਸੀ, ਉਹ ਬੰਦਾ ਤਿੰਨਾਂ ਮਹੀਨਿਆਂ 'ਚ ਉੱਭਰ ਕੇ ਆਇਆ। ਇਹ ਦੁਬਾਰਾ ਗੇਮ ਕਾਂਗਰਸ ਖੇਡ ਸਕਦੀ ਹੈ ਇਸ ਤਰ੍ਹਾਂ ਦੀ ਸੋਚ ਨਾਲ? ਤੁਹਾਨੂੰ ਲੱਗਦਾ ਇਹ ਕੋਈ ਕੰਪੈਰੀਟਿਵਲੀ?
ਕਾਂਗਰਸ ਉਹ ਪਾਰਟੀ ਆ ਜਿਨ੍ਹਾਂ ਨੇ ਬੜਾ ਲੰਬੇ ਸਮੇਂ ਤੋਂ ਰਾਜ ਕੀਤਾ
ਹੂੰ
ਔਰ ਉਹ ਇਹ ਸਾਰੀਆਂ ਗੱਲਾਂ ਨੂੰ ਦੇਖ ਕੇ ਨਫਾ ਨੁਕਸਾਨ ਕਿ ਭਾਈ ਸੈਕੂਲਰ ਸੋਚ ਛੱਡਣੀ ਨਹੀਂ ਔਰ ਹਰ ਕਮਿਊਨਿਟੀ ਨੂੰ ਐਡਜਸਟ ਕਰਨਾ, ਇਹ ਕਾਂਗਰਸ ਦੀ ਸੋਚ ਹੈ। ਉਹਨੂੰ ਸੋਚ ਕੇ ਇਹਨਾਂ ਨੇ ਫੈਸਲਾ ਕਰਨਾ। ਔਰ ਕਈ ਦਫਾ ਨਹੀਂ ਵੀ ਸਾਰੇ ਐਡਜਸਟ ਹੁੰਦੇ, ਕੋਈ ਏਡੀ ਗੱਲ ਨਹੀਂ ਆ। ਤਾਂ ਕੀ ਅਸੀਂ ਫਿਰ ਕਾਂਗਰਸੀ ਨਹੀਂ ਰਹਾਂਗੇ? ਯਾਰ ਫਿਰ ਕਿਤੇ ਆ ਜਾਊਗਾ ਮੌਕਾ, ਇਹ ਤਾਂ ਕੰਮ ਚੱਲਦੇ ਰਹਿਣੇ ਆ।
ਤੁਹਾਨੂੰ ਨਹੀਂ ਲੱਗਦਾ ਕਿ ਕਾਂਗਰਸ ਹਾਈ ਕਮਾਂਡ ਨੂੰ ਹੁਣ ਫੈਸਲਾ ਕਰ ਦੇਣਾ ਚਾਹੀਦਾ ਕਿਸੇ ਵੀ ਇੱਕ ਵਿਅਕਤੀ ਤੇ ਉਹਨੂੰ ਕਮਾਂਡ ਦੇ ਕੇ, ਤਾਂ ਕਿ ਇੱਕ ਸਾਲ ਦੇ ਵਿੱਚ ਹਰ ਇੱਕ ਨੂੰ ਪਤਾ ਹੋਵੇ ਵੀ ਇਹਦੇ ਨਾਲ ਚੱਲਣਾ ਜਾਂ ਨਹੀਂ ਚੱਲਣਾ?
ਤੁਹਾਡਾ ਜਿਹੜਾ ਸਵਾਲ ਹੈ ਉਹ ਆਪਣੇ ਆਪ ਹੀ ਜਵਾਬ ਦਿੰਦਾ, ਜੋ ਤੁਸੀਂ ਕਹਿ ਰਹੇ ਹੋ ਬਿਲਕੁਲ ਠੀਕ ਹੈ।
ਬਹੁਤ ਮਿਹਰਬਾਨੀ ਭਾਸਕਰ ਸਾਹਿਬ, ਕੋਈ ਗਲਤ ਨਹੀਂ ਕਰਨੀ, ਬਹੁਤ ਸਮਾਂ ਹੋ ਗਿਆ।
ਬਸ ਬਿਲਕੁਲ ਠੀਕ।
Thank you Rana ਜੀ, ਬਹੁਤ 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 ਧੰਨਵਾਦ।
ਓਕੇ ਜੀ, Thank you, thank you ਜੀ।